ਮੈਂ ਆਰਟੀਵੀ ਚੈਨਲ ਤੋਂ ਬਲਵੀਰ ਸਿੰਘ ਬਿੱਟੂ। ਅੱਜ ਅਸੀਂ ਪਹੁੰਚੇ ਹਾਂ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਐਮਪੀ ਮਹਿੰਦਰਪਾਲ ਸਿੰਘ ਜੀ ਕੋਲ ਤੇ ਮੈਂ ਇਹਨਾਂ ਤੋਂ ਪੁੱਛਣਾ ਚਾਹੁੰਦਾ ਹਾਂ ਕਿ ਜਨਤਾ ਬਾਰੇ ਤੁਹਾਡੇ ਕੀ ਵਿਚਾਰ ਹਨ?
ਪਹਿਲਾਂ ਤਾਂ thanks ਤੁਹਾਡਾ ਸਾਰਿਆਂ ਦਾ ਜੀ, ਤੁਸੀਂ ਚੈਨਲ ਤੋਂ ਮੇਰੇ ਕੋਲ ਆਏ। ਸੋ ਜਨਤਾ ਦੇ ਮੈਂ ਕੰਮ ਕਰਨੇ ਆ ਜਿਹੜੇ ਐਮਪੀ ਇਲੈਕਸ਼ਨ ਦੇ ਵਿੱਚ ਮੈਨੂੰ ਉਹਨਾਂ ਨੇ ਭਰੋਸਾ ਦਿੱਤਾ ਕਿ ਮੈਂ ਜਿੱਤ ਕੇ ਉਹਨਾਂ ਦੇ ਕੰਮ ਕਰੂੰਗਾ, ਜੋ ਮੈਂ ਪਹਿਲਾਂ ਵੀ ਲੋਕਾਂ ਦੀ ਸੇਵਾ ਕਰਦਾ, ਤੋ ਲੋਕਾਂ ਨੂੰ ਮੇਰੇ ਤੇ ਵਿਸ਼ਵਾਸ ਹੈ। ਕਈ ਪਾਰਟੀਆਂ ਨੇ ਜਿਨ੍ਹਾਂ ਨੇ ਮੈਨੂੰ ਸਮਰਥਨ ਦਿੱਤਾ ਕਿ ਅਸੀਂ ਆਪਣਾ ਕੈਂਡੀਡੇਟ ਨਹੀਂ ਖੜਾ ਕਰਾਂਗੇ, ਮੈਨੂੰ ਸਮਰਥਨ ਮਿਲਿਆ, ਉਹਨਾਂ ਦਾ ਵੀ ਪਾਰਟੀਆਂ ਦਾ ਧੰਨਵਾਦ ਕਰਦਾ।
ਤੇ ਐਮਪੀ ਸਾਹਿਬ ਜੀ, ਜੇ ਲੋਕਾਂ ਨੇ ਤੁਹਾਨੂੰ ਜਿਤਾਇਆ ਤੇ ਜਿਤਾਉਣ ਤੋਂ ਸਭ ਤੋਂ ਪਹਿਲਾ ਕੰਮ ਤੁਹਾਡਾ ਕੀ ਹੋਏਗਾ?
ਜੀ, ਸਭ ਤੋਂ ਪਹਿਲਾਂ ਤਾਂ ਸਮੱਸਿਆ ਇਹ ਹੈ ਕਿ ਹਰ ਇੱਕ ਬੰਦਾ ਪਰੇਸ਼ਾਨ ਹੈ, ਚਾਹੇ ਉਹ ਕੋਰਟ ਕਚਹਿਰੀ ਜਾਂ ਥਾਣਿਆਂ ਦੇ ਚੱਕਰ ਲਾ ਰਿਹਾ ਹੈ। ਮੁੱਦੇ ਛੋਟੇ ਛੋਟੇ ਆ, ਸਮੱਸਿਆਵਾਂ ਛੋਟੀ ਛੋਟੀਆਂ ਨੇ। ਸੋ ਇਹ ਮੁੱਦੇ ਉਹਨਾਂ ਦੇ ਜਲਦੀ ਤੋਂ ਜਲਦੀ ਵਿਦਇਨ ਕੁਝ ਆਵਰਸ ਦੇ ਵਿੱਚ ਹੀ ਕਲੀਅਰ ਕਰਾਵਾਂਗਾ।